ਸਿਆਸੀ ਪਾਰਟੀਆਂ ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਆਮ ਆਦਮੀ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਸੰਗਰੂਰ ਲੋਕ ਸਭਾ ਸੀਟ ਤੇ ਚੋਣ ਅਖਾੜਾ ਭਖਾ ਦਿੱਤਾ ਗਿਆ ਤੇ ਕਾਂਗਰਸੀ ਉਮੀਦਵਾਰ ਸੁਖਪਾਲ ਖਹਿਰਾ ਨੇ ਚੋਣ ਪ੍ਰਚਾਰ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਸ਼ਬਦੀ ਵਾਰ ਕਰਦੇ ਹੋਏ ਵੱਡੇ ਇਲਜ਼ਾਮ ਲਗਾਏ ਨੇ ਤੇ ਸਵਾਲ ਪੁੱਛੇ ਨੇ ਕਿ ਕੋਈ ਪੰਜ ਕੰਮ ਹੀ ਗਿਣਵਾ ਦਿਓ ਜੋ ਤੁਸੀਂ ਸੰਗਰੂਰ ਦੇ ਵਿੱਚ ਕੀਤੇ ਨੇ।
ਸੰਗਰੂਰ ਵਿੱਚ ਦੋਸਤੋ, ਢਿਲਵਾਂ ਸਮੇਤ ਤਪਾ ਸੰਗਰੂਰ ਵਿੱਚ ਮੈਨੂੰ ਕੋਈ ਪੰਜ ਕੰਮ, ਭਗਵੰਤ ਮਾਨ, ਕੋਈ ਪੰਜ ਕੰਮ, ਕੋਈ ਲੜਕੀਆਂ ਦਾ ਕਾਲਜ, ਕੋਈ ਮੈਡੀਕਲ ਕਾਲਜ, ਕੋਈ ਅੱਛਾ, ਕੋਈ ਜਿਹੜਾ ਵਾਤਾਵਰਨ ਨੂੰ ਖਰਾਬ ਨਾ ਕਰੇ, ਜਿੱਥੇ ਸਾਡੇ ਬੱਚਿਆਂ ਨੂੰ ਨੌਕਰੀ ਮਿਲ ਸਕਦੀ, ਕੋਈ ਵਪਾਰਕ ਅਦਾਰਾ ਹੀ ਗਿਣਾ ਦੇ।
ਕਿਹਾ ਕਿ ਤੁਹਾਡੇ ਰਾਜ ਦੇ ਵਿੱਚ ਧੂਰੀ ਖੰਡ ਮਿਲ ਬੰਦ ਹੋ ਗਈ, ਮੈਡੀਕਲ ਕਾਲਜ ਦਾ ਜੋ ਨੀਂਹ ਪੱਥਰ ਤੁਸੀਂ ਰੱਖਿਆ ਸੀ ਉਹ ਵੀ ਪੱਥਰ ਬਣ ਕੇ ਰਹਿ ਗਿਆ। ਹੋਰ ਕੀ ਕੁਝ ਕਹਿੰਦੇ ਹੋਏ ਸੁਖਪਾਲ ਖਹਿਰਾ ਨਜ਼ਰ ਆਉਂਦੇ ਨੇ, ਆਓ ਸੁਣਦੇ ਹਾਂ।
ਆ ਸ਼ੂਗਰ ਮਿਲ ਬੰਦ ਹੋ ਗਈ ਇਹਦੇ ਰਾਜ ਵਿੱਚ ਧੂਰੀ, ਤੇਰਾਂ ਕਰੋੜ ਰੁਪਈਆ ਕਿਸਾਨਾਂ ਦਾ ਅਦਾਇਗੀ ਬਾਕੀ ਆ। ਮਸਤੂਆਣਾ ਸਾਹਿਬ ਦੇ ਲਾਗੇ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ, ਪੱਥਰ ਹੀ ਰਹਿ ਗਿਆ। ਔਰ ਕਹਿੰਦਾ ਹੁੰਦਾ ਸੀਗਾ ਕਿ ਕਾਂਗਰਸੀ ਤੇ ਅਕਾਲੀ ਨੀਂਹ ਪੱਥਰ ਰੱਖ ਜਾਂਦੇ ਨੇ, ਉਹਨਾਂ ਨਾਲ ਮੁੜ ਕੇ ਝੋਟੇ ਖੁਰਕ ਕਰਦੇ ਨੇ। ਉਹ ਭਗਵੰਤਾ, ਆ ਦੇਖ ਲੈ ਜਾ ਕੇ ਮਸਤੂਆਣਾ ਸਾਹਿਬ ਦਾ ਤੇ ਪੰਦਰਾਂ ਹੋਰ ਨੀਂਹ ਪੱਥਰ ਪੰਜਾਬ ਵਿੱਚ ਝੋਟੇ ਖੁਰਕ ਕਰ ਰਹੇ ਨੇ ਤੇਰੇ ਨੀਂਹ ਪੱਥਰਾਂ ਦੇ ਨਾਲ। ਇੱਕ ਨਵੇਂ ਪੈਸੇ ਦਾ ਡਿਵੈਲਪਮੈਂਟ ਨਹੀਂ। ਇੱਥੇ ਗੁਰਦੁਆਰਾ ਸਾਹਿਬ ਦੇ ਬਾਹਰ ਸੀਵਰੇਜ ਦਾ ਪਾਣੀ ਗੰਦਾ ਖੜਾ ਵਾ, ਲੇਕਿਨ ਮੇਰੇ ਖਿਆਲ ਐਮਐਲਏ ਨੂੰ ਦਿਸਦਾ ਨਹੀਂ ਹੋਣਾ। ਔਰ ਦੋਸਤੋ, ਸੌ ਇੱਕ ਸੌ ਸਤਾਰਾਂ ਦਾ ਸਦਨ ਆ, ਅਸੀਂ ਉੱਥੇ ਰਹਿੰਦੇ ਬੈਠਦੇ ਆ। ਇਹ ਸਿਰਫ ਨਾਰੇ ਲਾਉਣ ਜੋਗੇ ਨੇ, ਗਾਲਾਂ ਕੱਢਣ ਜੋਗੇ ਨੇ ਐਮਐਲਏ। ਇਸ ਕਰਕੇ ਬਹੁਤ ਸਾਰੀਆਂ ਹੋਰ ਗੱਲਾਂ ਨੇ, ਸਮਾਂ ਇਜਾਜ਼ਤ ਨਹੀਂ। ਦੇ ਝੰਡਿਆਂ ਦੇ ਕੇ ਸਿਰ ਝੁਕਾਉਣਾ ਮੈਂ ਮੈਂ ਕਮਿਊਨਿਸਟ ਵੀਰ ਜਿਹੜੀਆਂ ਸਾਡੀਆਂ ਸੀਪੀਆਈ, ਸੀਪੀਐਮ, ਜਿਨ੍ਹਾਂ ਦਾ ਸਾਡਾ ਗੱਠਜੋੜ ਆ, ਅਤੇ ਅੰਤ ਵਿੱਚ ਤੇਜਾ ਸਿੰਘ ਸਵਤ ਤੇਜਾ ਸਿੰਘ ਸੁਤੰਤਰ ਔਰ ਸੇਵਾ ਸਿੰਘ ਠੀਕਰੀ ਵਾਲੇ, ਜਿਨ੍ਹਾਂ ਨੇ ਝੰਡਾ ਬੁਲੰਦ ਕੀਤਾ ਰਜਵਾੜਾ ਸ਼ਾਹੀ ਦੇ ਖਿਲਾਫ, ਤੁਸੀਂ ਇਹ ਸਾਰੇ ਉਹਨਾਂ ਦੇ ਪੈਰੋਕਾਰ ਬੈਠੇ ਹੋ। ਆਓ ਆਪਾਂ ਇਕਮੁੱਠ ਹੋਈਏ, ਰਲ ਮਿਲ ਕੇ ਅਸੀਂ ਕਾਂਗਰਸ ਪਾਰਟੀ ਨੂੰ ਇੱਕ ਤਾਰੀਖ ਨੂੰ ਨਿਚਕਤਾ ਨਾਲ, ਨਿਡਰਤਾ ਨਾਲ, ਇਮਾਨਦਾਰੀ ਨਾਲ ਕਰੂੰਗਾ ਔਰ ਤੁਹਾਡਾ ਭਰੋਸਾ ਕਦੇ ਟੁੱਟਣ ਨਹੀਂ ਦੂੰਗਾ।
ਸੁਖਪਾਲ ਖਹਿਰਾ ਦੇ ਵੱਲੋਂ ਆਮ ਆਦਮੀ ਪਾਰਟੀ ਤੇ ਕੀਤੇ ਗਏ ਸ਼ਬਦੀ ਵਾਰਾਂ ਤੋਂ ਬਾਅਦ ਹੁਣ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੀਤ ਹੇਅਰ ਦੇ ਵੱਲੋਂ ਸੁਖਪਾਲ ਖਹਿਰਾ ਅਤੇ ਸਿਮਰਨਜੀਤ ਸਿੰਘ ਮਾਨ ਤੇ ਵੀ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਦੋਵੇਂ ਵਿਰੋਧੀ ਸਿੱਖ ਵੋਟ ਬੈਂਕ ਤੇ ਧਿਆਨ ਦੇ ਰਹੇ ਨੇ, ਜਦੋਂ ਕਿ ਸਾਡੀ ਪਾਰਟੀ ਹਰ ਇੱਕ ਵਿਅਕਤੀ ਤੱਕ ਪਹੁੰਚ ਕਰ ਰਹੀ ਹੈ।